ਵੈਸੇ ਤੁਸੀਂ ਕਾਫੀ ਪੁਰਾਣੇ Client ਆ, ਹਨਾ? ਤੁਹਾਡਾ ਪੰਜਵਾਂ ਕੇਸ ਲੱਗਾ।
ਹਾਂਜੀ ਸਰ। ਹਾਂਜੀ ਸਰ।
ਪਹਿਲਾਂ ਚਾਰ ਸਟੂਡੈਂਟ ਅਪਲਾਈ ਕੀਤੇ ਸੀਗੇ ਆਪਾਂ, ਹਨਾ?
ਹਾਂ ਹਾਂਜੀ ਸਰ।
ਓਕੇ ਓਕੇ, ਤੁਹਾਡੇ ਵਾਈਫ ਵੀ ਇੱਥੋਂ ਹੀ ਗਏ ਸੀ, ਰਾਈਟ?
ਹਾਂਜੀ, ਮੇਰੇ ਬ੍ਰਦਰ ਤੇ ਤੇ ਮੇਰਾ ਸਾਲਾ ਵੀ ਇੱਥੇ ਹੀ ਗਏ ਸੀਗੇ ਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਕਿਵੇਂ ਦਾ ਐਕਸਪੀਰੀਅੰਸ ਰਿਹਾ ਵੀਰੇ ਮੀਨਸ ਕਿ ਸੀ?
ਸਾਡਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਸਾਨੂੰ ਇਨਫੋਰਮੇਸ਼ਨ ਪੂਰੀ ਟਾਈਮ 'ਤੇ ਮਿਲਦੀ ਰਹੀ, ਤਾਂ ਕਰਕੇ ਸਾਨੂੰ ਵੀ ਟਾਈਮ ਦਾ ਕੋਈ ਜ਼ਿਆਦਾ ਪਤਾ ਨਹੀਂ ਲੱਗਾ।
ਠੀਕ ਹੈ ਜੀ। ਹਾਂਜੀ Harjot ਜੀ, ਮੁਬਾਰਕਾਂ ਵੀਰੇ, ਤੁਹਾਡਾ ਓਪਨ ਵਰਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚ ਚੁੱਕਿਆ ਵਾ। ਦੋ ਹਜ਼ਾਰ ਛੱਬੀ ਦੇ ਅਪ੍ਰੈਲ ਤੱਕ ਲੱਗ ਕੇ ਆਇਆ ਵਾ।
Thank you sir.
ਵੈਸੇ ਤੁਸੀਂ ਕਾਫੀ ਪੁਰਾਣੇ Client ਆ, ਹਨਾ? ਤੁਹਾਡਾ ਪੰਜਵਾਂ ਕੇਸ ਲੱਗਾ।
ਹਾਂਜੀ ਸਰ। ਹਾਂਜੀ ਸਰ।
ਪਹਿਲਾਂ ਚਾਰ ਸਟੂਡੈਂਟ ਅਪਲਾਈ ਕੀਤੇ ਸੀਗੇ ਆਪਾਂ, ਹਨਾ?
ਹਾਂ ਹਾਂਜੀ ਸਰ।
ਓਕੇ ਓਕੇ, ਤੁਹਾਡੇ ਵਾਈਫ ਵੀ ਇੱਥੋਂ ਹੀ ਗਏ ਸੀ, ਰਾਈਟ? ਹਾਂਜੀ ਹਾਂਜੀ।
ਹਾਂਜੀ, ਮੇਰੇ ਬ੍ਰਦਰ ਤੇ ਤੇ ਮੇਰਾ ਸਾਲਾ ਵੀ ਇੱਥੇ ਹੀ ਗਏ ਸੀਗੇ ਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਕਾਫੀ ਟਾਈਮ ਤੋਂ ਜੁੜੇ ਹੋਏ ਆ Macro Global.
ਹਾਂਜੀ ਹਾਂਜੀ।
ਕਿਵੇਂ ਦਾ ਐਕਸਪੀਰੀਅੰਸ ਰਿਹਾ ਵੀਰੇ ਮੀਨਸ ਕਿ ਸੀ?
ਸਾਡਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਸਾਰੇ ਮੈਮ ਨੇ, ਸਾਰੇ ਰਿਸੈਪਸ਼ਨ ਵਾਲੇ, ਸਾਰਿਆਂ ਨੇ ਬਹੁਤ ਵਧੀਆ ਟਰੀਟ ਕੀਤਾ ਸਾਨੂੰ ਅਤੇ ਟਾਈਮ ਸਿਰ ਇਨਫੋਰਮੇਸ਼ਨ ਸਾਨੂੰ ਪ੍ਰੋਵਾਈਡ ਕਰਦੇ ਰਹੇ।
ਠੀਕ ਹੈ ਜੀ। ਓਕੇ ਓਕੇ, ਠੀਕ ਆ ਜੀ।
ਹਾਂਜੀ।
ਤੇ ਕਿੰਨੇ ਕੁ ਸਮੇਂ 'ਚ ਵੀਰੇ ਵੀਜ਼ਾ ਲੱਗ ਕੇ ਆਇਆ ਆਪਣਾ?
ਤਕਰੀਬਨ ਫਾਈਵ ਟੂ ਸਿਕਸ ਮੰਥ ਲੱਗ ਗਏ।
ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਲੱਗ ਕੇ ਆਇਆ, ਠੀਕ ਹੈ ਜੀ।
ਹਾਂਜੀ, ਪਰ ਸਾਨੂੰ ਇਨਫੋਰਮੇਸ਼ਨ ਪੂਰੀ ਟਾਈਮ 'ਤੇ ਮਿਲਦੀ ਰਹੀ, ਤਾਂ ਕਰਕੇ ਸਾਨੂੰ ਵੀ ਟਾਈਮ ਦਾ ਕੋਈ ਜ਼ਿਆਦਾ ਪਤਾ ਨਹੀਂ ਲੱਗਾ।
ਜੀ, ਕਿੰਨਾ ਕੁ ਫੰਡ ਵੀਰੇ ਲਾਇਆ ਸੀਗਾ ਆਪਣਾ ਫਾਈਲ ਦੇ ਵਿੱਚ?
ਆਪਾਂ ਤਕਰੀਬਨ ਸਾਢੇ ਸੋਲਾਂ ਤੋਂ ਸਤਾਰਾਂ ਲੱਖ ਰੁਪਈਆ ਫੰਡ ਸ਼ੋਅ ਕੀਤਾ ਸੀਗਾ ਆਪਾਂ।
ਓਕੇ, ਤੇ ਤੁਹਾਡੇ ਵਾਈਫ ਕਿਹੜੇ ਸਟੇਟਸ ਤੇ ਸੀ canada ਦੇ ਵਿੱਚ?
ਹਾਂਜੀ। ਉਹ studyvisa 'ਤੇ ਸੀਗੀ ਜੀ।
ਸਟੱਡੀ ਵੀਜ਼ੇ ਤੇ ਨੇ, ਠੀਕ ਹੈ ਜੀ।
ਹਾਂਜੀ।
ਕਿੱਥੇ ਪੜ੍ਹ ਰਹੇ ਨੇ ਐਟ ਟਾਈਮ?
ਉਹ ਵੈਨਕੂਵਰ 'ਚ ਨੇ ਜੀ, ਕੋਕਿਟਲਮ ਕਾਲਜ ਵਿੱਚ।
Okay okay Coquitlam college ਸੀ। ਕਿੰਨੀ ਕੁ ਰਹਿ ਗਈ ਸੀ ਪੜ੍ਹਾਈ ਪਿੱਛੇ?
ਹਾਂਜੀ। ਪੜ੍ਹਾਈ ਉਹਨਾਂ ਦੀ ਵਨ ਐਂਡ ਹਾਫ ਈਅਰ ਦੀ ਪਈ ਸੀਗੀ ਹਜੇ।
ਓਕੇ ਓਕੇ ਓਕੇ, ਠੀਕ ਹੈ। ਮਤਲਬ ਕਿ ਨਾਲ ਹੀ ਲਾਤਾ ਜਦੋਂ ਹੀ ਗਏ ਆ।
ਹਾਂਜੀ, ਜਨਵਰੀ, ਹਾਂਜੀ, ਜੈਨ ਇਨਟੇਕ 'ਚ ਹੀ ਗਏ ਸੀਗੇ।
ਓਕੇ, ਜਨਵਰੀ 'ਚ ਹੀ ਗਏ ਸੀਗੇ, ਠੀਕ ਹੈ ਜੀ। Thank you ਵੀਰੇ। ਆਹ ਤੁਹਾਡਾ passport।
ਹੂੰ Thank you so much sir.